ਤੋਂ ਤੁਸੀਂ ਦੇਖੋਗੇ, ਲੁੱਕ ਟੋਟਲੀ ਚੇਂਜ ਕਰਨੀ ਹੈ ਬਾਈ ਦੀ। ਆਪਾਂ 10 ਇਅਰ ਯੰਗਰ ਲੁੱਕ ਕਰਨੀ ਹੈ ਤੇ ਤੁਸੀਂ ਦੇਖੋਗੇ ਕਿ ਇਸ ਟਾਈਮ ਏਜ ਕਿੰਨੀ ਲੱਗ ਰਹੀ ਹੈ। After hair patch and totally changing look ਤੋਂ ਬਾਅਦ ਤੁਹਾਨੂੰ ਏਜ ਕਿੰਨੀ ਲੱਗ ਰਹੀ ਹੈ, ਦੱਸੋ ਵੀ ਕਿੰਨਾ ਕੁ ਫਰਕ ਪੈ ਗਿਆ ਉਮਰ ਦਾ। ਤੇ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਲੁੱਕ ਬਾਰੇ?
ਸਿਰਾ।
ਓਕੇ ਰਿਪੋਰਟ?
ਓਕੇ ਜੀ ਰਿਪੋਰਟ।
ਜਿਹੜੇ ਮੁੰਡੇ ਤੁਹਾਡੀ ਏਜ 'ਚ ਜਿਵੇਂ ਕਿ ਵਾਲ ਝੜ ਗਏ ਜਿਨ੍ਹਾਂ ਦੇ ਘੱਟ ਏਜ 'ਚ, ਤਾਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੂੰ ਪੈਚ ਬਾਰੇ ਡਾਊਟ ਹੈ?
ਵੀਰੇ, ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਤੁਹਾਡਾ ਡਾਊਟ ਕਲੀਅਰ ਹੋ ਜਾਣਾ ਹੈਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੁਸੀਂ, ਮੈਨੂੰ ਵੀ ਹੈਗਾ ਸੀ ਡਾਊਟ।
ਬਾਕੀ ਤੁਸੀਂ ਦੇਖੋਗੇ ਵੀਰ ਦੀ ਲੁੱਕ ਬਹੁਤ ਜ਼ਿਆਦਾ ਵਧੀਆ। ਤੇ ਹੁਣ ਜਿਵੇਂ ਤੁਸੀਂ ਹੁਣ ਵੀਡੀਓ ਦੀ ਸਟਾਰਟਿੰਗ 'ਚ ਲੁੱਕ ਦੇਖੀ ਹੈ ਤੇ ਹੁਣ ਦੀ, ਬਾਈ ਫੈਨ ਹੈ ਉਹਦਾ ਮਨੀ ਲੌਂਗੀਏ ਦਾ, ਤਾਂ ਲੁੱਕ ਆਪਾਂ ਬਣਾਤੀ ਪੂਰੀ ਮਨੀ ਲੌਂਗੀਏ ਵਰਗੀ।